ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਢੰਗ ਦੇ ਨਾਲ ਸ਼ਾਮਲ ਹੋਏ ਨੇ। ਬੀਬੀ ਜੀ, ਕੀ ਕਹਿਣਾ ਚਾਹੋਗੇ, ਕਿਉਂ ਮਨ ਬਦਲਿਆ ਜੀ?
ਨਹੀਂ, ਮੈਂ ਬਸ ਬਸ।
ਮਨ ਕਿਉਂ ਬਦਲਿਆ ਜੀ ਅਚਾਨਕ?
ਅਸੀਂ ਆਪਣੇ ਵਿਕਾਸ ਕਰਾਉਣਾ ਚਾਹੁੰਦੇ ਹਾਂ, ਜੋ ਸਾਡੇ ਇਲਾਕੇ ਦਾ ਕੰਮ ਹੈ ਉਹ ਅਸੀਂ ਕਰਾਉਣਾ ਚਾਹੁੰਦੇ ਹਾਂ। ਹਾਂਜੀ।
ਤੇ ਤੁਸੀਂ ਹੁਣ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਅਸੀਂ ਨਹੀਂ ਛੱਡਿਆ, ਉਹਨਾਂ ਨੇ ਛੱਡਿਆ ਸਾਨੂੰ।
ਓਏ ਤਬੀਅਤ ਠੀਕ ਹੈ ਨਹੀਂ, ਮਾੜਾ ਛੱਡ ਦੋ।
ਹਾਂਜੀ।
ਚਿੰਟੂ, ਚਿੰਟੂ, 2 ਮਿੰਟ ਯਾਰ, ਚਿੰਟੂ, 2 ਮਿੰਟ, 2 ਮਿੰਟ ਰੋਕ ਲੈ। ਬੀਬੀ ਜੀ, ਗੱਲਾਂ ਗੱਲਾਂ ਬਥੇਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਆ ਜੁਆਇਨਿੰਗ ਨੂੰ ਲੈ ਕੇ ਕਈ ਸਵਾਲ ਵੀ ਕੀਤੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ, ਕਿਸੇ ਸ਼ਰਤ ਦੇ ਆਧਾਰ ਤੇ?
ਤਬੀਅਤ, ਮੈਂ ਕਹਿੰਦਾ ਤਬੀਅਤ ਠੀਕ ਨਹੀਂ ਹੈਗੀ ਤਾਂ
ਸਿਹਤ ਖਰਾਬ ਹੈ।
ਸਰ, ਕਿਸੇ ਸ਼ਰਤ ਦੇ ਆਧਾਰ ਤੇ ਆ ਜੁਆਇਨਿੰਗ ਹੋਈ ਹੈ ਜਾਂ ਆਪਣੇ ਮਨ ਦੀ ਸੋਚ?
ਨਹੀਂ, ਵਿਕਾਸ ਦੇ ਮੁੱਦੇ ਤੇ
ਨਹੀਂ, ਅਸੀਂ ਆਪਣੇ ਮਨ ਦੀ ਵਿਕਾਸ ਦੇ ਮੁੱਦਿਆਂ ਦੀ ਕੋਈ ਸਾਡੀ ਸ਼ਰਤ ਨਹੀਂ, ਕਿਸੇ ਨੇ ਕੋਈ ਸਾਡਾ ਮਤਲਬ ਨਸ਼ੇ ਦਾ ਮੰਗ, ਨਸ਼ੇ ਦੀ ਮੰਗ ਉਹ।
ਵਿਕਾਸ ਦਾ ਮੁੱਦਾ ਹੈ ਸਾਡਾ।
ਲੇਕਿਨ ਜਿਹੜੇ ਅਕਾਲੀ ਦਲ ਤੋਂ ਬਾਗੀ ਹੋਏ ਸੀ ਬੀਬੀ ਜੀ।
ਬਾਤ ਕਰਦੇ ਆਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਢੰਗ ਦੇ ਨਾਲ ਸ਼ਾਮਲ ਹੋਏ ਨੇ। ਬੀਬੀ ਜੀ, ਕੀ ਕਹਿਣਾ ਚਾਹੋਗੇ, ਕਿਉਂ ਮਨ ਬਦਲਿਆ ਜੀ?
ਨਹੀਂ, ਮੈਂ ਬਸ ਬਸ।
ਮਨ ਕਿਉਂ ਬਦਲਿਆ ਜੀ ਅਚਾਨਕ?
ਅਸੀਂ ਆਪਣੇ ਵਿਕਾਸ ਕਰਾਉਣਾ ਚਾਹੁੰਦੇ ਹਾਂ, ਜੋ ਸਾਡੇ ਇਲਾਕੇ ਦਾ ਕੰਮ ਹੈ ਉਹ ਅਸੀਂ ਕਰਾਉਣਾ ਚਾਹੁੰਦੇ ਹਾਂ। ਹਾਂਜੀ।
ਤੇ ਤੁਸੀਂ ਹੁਣ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਅਸੀਂ ਨਹੀਂ ਛੱਡਿਆ, ਉਹਨਾਂ ਨੇ ਛੱਡਿਆ ਸਾਨੂੰ।
ਓਏ ਤਬੀਅਤ ਠੀਕ ਹੈ ਨਹੀਂ, ਮਾੜਾ ਛੱਡ ਦੋ।
ਹਾਂਜੀ।
ਚਿੰਟੂ, ਚਿੰਟੂ, 2 ਮਿੰਟ ਯਾਰ, ਚਿੰਟੂ, 2 ਮਿੰਟ, 2 ਮਿੰਟ ਰੋਕ ਲੈ। ਬੀਬੀ ਜੀ, ਗੱਲਾਂ ਗੱਲਾਂ ਬਥੇਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਆ ਜੁਆਇਨਿੰਗ ਨੂੰ ਲੈ ਕੇ ਕਈ ਸਵਾਲ ਵੀ ਕੀਤੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ, ਕਿਸੇ ਸ਼ਰਤ ਦੇ ਆਧਾਰ ਤੇ?
ਤਬੀਅਤ, ਮੈਂ ਕਹਿੰਦਾ ਤਬੀਅਤ ਠੀਕ ਨਹੀਂ ਹੈਗੀ ਤਾਂ
ਸਿਹਤ ਖਰਾਬ ਹੈ।
ਸਰ, ਕਿਸੇ ਸ਼ਰਤ ਦੇ ਆਧਾਰ ਤੇ ਆ ਜੁਆਇਨਿੰਗ ਹੋਈ ਹੈ ਜਾਂ ਆਪਣੇ ਮਨ ਦੀ ਸੋਚ?
ਨਹੀਂ, ਵਿਕਾਸ ਦੇ ਮੁੱਦੇ ਤੇ
ਨਹੀਂ, ਅਸੀਂ ਆਪਣੇ ਮਨ ਦੀ ਵਿਕਾਸ ਦੇ ਮੁੱਦਿਆਂ ਦੀ ਕੋਈ ਸਾਡੀ ਸ਼ਰਤ ਨਹੀਂ, ਕਿਸੇ ਨੇ ਕੋਈ ਸਾਡਾ ਮਤਲਬ ਨਸ਼ੇ ਦਾ ਮੰਗ, ਨਸ਼ੇ ਦੀ ਮੰਗ ਉਹ।
ਵਿਕਾਸ ਦਾ ਮੁੱਦਾ ਹੈ ਸਾਡਾ।
ਲੇਕਿਨ ਜਿਹੜੇ ਅਕਾਲੀ ਦਲ ਤੋਂ ਬਾਗੀ ਹੋਏ ਸੀ ਬੀਬੀ ਜੀ।
ਬਾਤ ਕਰਦੇ ਆਓ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਬੀਬੀ ਸੁਰਜੀਤ ਕੌਰ ਆਮ ਆਦਮੀ ਪਾਰਟੀ ਦੇ ਵਿੱਚ ਜਿਸ ਢੰਗ ਦੇ ਨਾਲ ਸ਼ਾਮਲ ਹੋਏ ਨੇ। ਬੀਬੀ ਜੀ, ਕੀ ਕਹਿਣਾ ਚਾਹੋਗੇ, ਕਿਉਂ ਮਨ ਬਦਲਿਆ ਜੀ?
ਨਹੀਂ, ਮੈਂ ਬਸ ਬਸ।
ਮਨ ਕਿਉਂ ਬਦਲਿਆ ਜੀ ਅਚਾਨਕ?
ਅਸੀਂ ਆਪਣੇ ਵਿਕਾਸ ਕਰਾਉਣਾ ਚਾਹੁੰਦੇ ਹਾਂ, ਜੋ ਸਾਡੇ ਇਲਾਕੇ ਦਾ ਕੰਮ ਹੈ ਉਹ ਅਸੀਂ ਕਰਾਉਣਾ ਚਾਹੁੰਦੇ ਹਾਂ। ਹਾਂਜੀ।
ਤੇ ਤੁਸੀਂ ਹੁਣ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਅਸੀਂ ਨਹੀਂ ਛੱਡਿਆ, ਉਹਨਾਂ ਨੇ ਛੱਡਿਆ ਸਾਨੂੰ।
ਓਏ ਤਬੀਅਤ ਠੀਕ ਹੈ ਨਹੀਂ, ਮਾੜਾ ਛੱਡ ਦੋ।
ਹਾਂਜੀ।
ਚਿੰਟੂ, ਚਿੰਟੂ, 2 ਮਿੰਟ ਯਾਰ, ਚਿੰਟੂ, 2 ਮਿੰਟ, 2 ਮਿੰਟ ਰੋਕ ਲੈ। ਬੀਬੀ ਜੀ, ਗੱਲਾਂ ਗੱਲਾਂ ਬਥੇਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਆ ਜੁਆਇਨਿੰਗ ਨੂੰ ਲੈ ਕੇ ਕਈ ਸਵਾਲ ਵੀ ਕੀਤੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ, ਕਿਸੇ ਸ਼ਰਤ ਦੇ ਆਧਾਰ ਤੇ?
ਤਬੀਅਤ, ਮੈਂ ਕਹਿੰਦਾ ਤਬੀਅਤ ਠੀਕ ਨਹੀਂ ਹੈਗੀ ਤਾਂ
ਸਿਹਤ ਖਰਾਬ ਹੈ।
ਸਰ, ਕਿਸੇ ਸ਼ਰਤ ਦੇ ਆਧਾਰ ਤੇ ਆ ਜੁਆਇਨਿੰਗ ਹੋਈ ਹੈ ਜਾਂ ਆਪਣੇ ਮਨ ਦੀ ਸੋਚ?
ਨਹੀਂ, ਵਿਕਾਸ ਦੇ ਮੁੱਦੇ ਤੇ
ਨਹੀਂ, ਅਸੀਂ ਆਪਣੇ ਮਨ ਦੀ ਵਿਕਾਸ ਦੇ ਮੁੱਦਿਆਂ ਦੀ ਕੋਈ ਸਾਡੀ ਸ਼ਰਤ ਨਹੀਂ, ਕਿਸੇ ਨੇ ਕੋਈ ਸਾਡਾ ਮਤਲਬ ਨਸ਼ੇ ਦਾ ਮੰਗ, ਨਸ਼ੇ ਦੀ ਮੰਗ ਉਹ।
ਵਿਕਾਸ ਦਾ ਮੁੱਦਾ ਹੈ ਸਾਡਾ।
ਲੇਕਿਨ ਜਿਹੜੇ ਅਕਾਲੀ ਦਲ ਤੋਂ ਬਾਗੀ ਹੋਏ ਸੀ ਬੀਬੀ ਜੀ।
ਬਾਤ ਕਰਦੇ ਆਓ ਤੁਸੀਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।